ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। Employees welfare association ਦੇ ਚੇਅਰਮੈਨ ਪੰਡਿਤ ਰਾਕੇਸ਼ ਸ਼ਰਮਾ ਵੱਲੋਂ ਸਿਵਲ ਹਸਪਤਾਲ ਦੇ ਡਾਕਟਰ ਅਤੇ medical education ਦੇ ਡਾਕਟਰਾਂ ਦੀ ਰਿਟਾਇਰਮੇਂਟ ਨੂੰ ਲੈ ਕੇ fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ fastway ਨਿਊਜ਼ ਚੈਨਲ। ਅੱਜ ਸਾਡੇ ਕੋਲ ਮੁੱਖ ਜਿਹੜਾ ਵਿਸ਼ਾ ਅੱਜ ਬਣਿਆ ਪਿਆ ਕਿ ਰਿਟਾਇਰਮੈਂਟ ਜਿਹੜੀ ਹੈਗੀ ਹੈ, ਸਿਵਲ ਹਸਪੀਟਲ ਡਾਕਟਰਾਂ ਦੀ ਗੱਲ ਕਰ ਲਈਏ, ਉਹਨਾਂ ਦੀ ਏਜ 58 ਸਾਲ ਹੈ ਔਰ medical education ਦੇ ਜਿਹੜੇ ਡਾਕਟਰ ਹੈ, ਉਹ 62 ਸਾਲ ਤੋਂ 65 ਸਾਲ ਕਰ ਦਿੱਤੀ ਗਈ ਹੈ। ਉਹਦੇ ਵਿਸ਼ੇ ਲਈ ਆਪਾਂ ਗੱਲਬਾਤ ਕਰ ਰਹੇ ਹਾਂ ਜੀ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਚੇਅਰਮੈਨ ਨੇ, Employees welfare association ਦੇ ਚੇਅਰਮੈਨ ਨੇ ਪੰਡਿਤ ਰਾਕੇਸ਼ ਸ਼ਰਮਾ ਜੀ ਨਾਲ ਜਾਣਕਾਰੀ ਲੈਂਦੇ ਹਾਂ ਕਿ ਕੀ ਸਾਰੀ ਗਤੀਵਿਧੀਆਂ ਇਹਦੇ 'ਚ ਹੈਗੀਆਂ ਨੇ, ਕਿੱਥੇ ਘਾਟ ਹੈ ਜੀ। ਜੀ ਸਰ।
ਦੇਖੋ, ਇਹ ਜਿਹੜਾ ਸਰਕਾਰ ਦਾ ਫੈਸਲਾ, ਇਹ ਚੰਗਾ ਨਹੀਂ, ਵਿਤਕਰੇ ਵਾਲਾ ਫੈਸਲਾ। ਜਦੋਂ ਸਿਵਲ ਹਸਪਤਾਲ 'ਚ ਇਹ ਡਾਕਟਰ ਆ, 58 ਸਾਲ ਦੀ ਉਹਦੀ ਉਮਰ ਹੈ ਰਿਟਾਇਰਮੈਂਟ ਦੀ, ਅਤੇ ਮੈਡੀਕਲ ਕਾਲਜ ਇਹਨਾਂ ਪਹਿਲਾਂ ਹੀ ਰੱਖਿਆ ਸੀ 62 ਸਾਲ। ਸਿਵਲ ਹਸਪਤਾਲ 'ਚ ਡਾਕਟਰ ਨੂੰ ਕੰਮ ਦਾ ਬੋਝ ਵੀ ਜ਼ਿਆਦਾ ਅਤੇ ਮੈਡੀਕਲ 'ਚ ਇੰਨਾ ਜ਼ਿਆਦਾ ਬੋਝ ਨਹੀਂ, ਕੋਈ ਫਾਲਤੂ ਡਿਊਟੀ ਨਹੀਂ ਪੈਂਦੀ। ਅਤੇ ਇਹੋ ਹੀ ਡਾਕਟਰ ਜਿਹੜੇ ਹੁਣ ਭੱਜ ਭੱਜ ਕੇ ਕੋਈ ਸੀਨੀਅਰ ਰੈਜ਼ੀਡੈਂਸੀ, ਕੋਈ ਏਪੀ, ਕੋਈ ਪ੍ਰੋਫੈਸਰ, ਸਾਰੇ ਮੈਡੀਕਲ ਨੂੰ ਚਲੇ ਜਾਂਦੇ। ਇਸ ਕਰਕੇ ਜਿਹੜੇ ਹੈਲਥ ਐਂਡ ਫੈਮਿਲੀ ਵੈਲਫੇਅਰ ਹੈਗੀ ਆ, ਇਹ 'ਚ ਜਿਹੜੀ ਆ ਡਾਕਟਰਾਂ ਦੀ ਬੜੀ ਜ਼ਬਰਦਸਤ ਘਾਟ ਆ। ਹਰ ਕਹਿੰਦਾ ਵੀ ਯਾਰ ਉੱਧਰ ਆਰਾਮ ਦੀ ਨੌਕਰੀ ਆ ਅਤੇ ਨਾਲੇ 62 ਸਾਲ ਉਮਰ ਆ। ਹੁਣ ਇਹਨਾਂ ਸਰਕਾਰ ਨੇ ਕੀ ਕੀਤਾ, 62 ਸਾਲ ਤੋਂ ਵਧਾ ਕੇ 65 ਸਾਲ ਕਰਤੀ। ਸਾਨੂੰ ਉਹ 'ਤੇ ਕੋਈ ਇਤਰਾਜ਼ ਨਹੀਂ, ਅਸੀਂ ਸਰਕਾਰ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਪਰ ਇਤਰਾਜ਼ ਇਹ ਹੈਗਾ ਵੀ ਮਤਰੇਈ ਮਾਂ ਵਾਲਾ ਸਲੂਕ ਹੈਲਥ ਐਂਡ ਫੈਮਿਲੀ ਵੈਲਫੇਅਰ ਦੇ ਡਾਕਟਰਾਂ ਨਾਲ ਕਿਉਂ? ਜਦੋਂ ਮੰਤਰੀ ਇੱਕ, ਮਾਨਯੋਗ ਸੈਕਟਰੀ ਸਾਹਿਬ ਇੱਕ, ਅਤੇ ਫਿਰ ਮਤਰੇਆ ਸਲੂਕ ਕਿਉਂ? ਕੀ ਉੱਥੇ ਜਾ ਕੇ ਕੋਈ ਡਾਕਟਰਾਂ ਨੂੰ ਵਧੀਆ ਖੁਰਾਕ ਮਿਲਣ ਲੱਗ ਪੈਂਦੀ ਆ ਵੀ ਉਹਨੂੰ 58 ਤੋਂ ਕਰਕੇ ਉਹਨਾਂ ਦੀ 62 ਸਾਲ ਕਰਤੀ, 62 ਦੀ 65 ਕਰਤੀ, ਅਤੇ ਇੱਧਰ 58 ਨਹੀਂ ਤਾਂ ਘੱਟੋ ਘੱਟ 60 ਤੇ ਕਰ ਦਿਓ, 65 ਨਹੀਂ ਕਰਨੀ, 60 ਹੀ ਕਰ ਦਿਓ, ਤਾਂ ਕਿ ਜਿਹੜੀ ਇੱਧਰ ਡਾਕਟਰਾਂ ਦੀ ਘਾਟ ਖਤਮ ਹੋ ਸਕੇ। ਮੇਰੀ ਸਰਕਾਰ ਨੂੰ ਇਹ ਅਪੀਲ ਆ, ਡਾਕਟਰਾਂ ਦੀ ਘਾਟ ਖਤਮ ਕਰਨ ਵਾਸਤੇ ਫੈਸਲੇ 'ਤੇ ਇੱਧਰ ਵੀ ਵਿਚਾਰ ਕਰਨ। ਇੱਥੇ ਘੱਟੋ ਘੱਟ ਰਿਟਾਇਰਮੈਂਟ ਏਜ 60 ਸਾਲ ਹੋਣੀ ਚਾਹੀਦੀ, ਜੇ ਉੱਧਰ 65 ਤੇ 60 ਕਰ ਦਿਓ, ਤਾਂ ਕਿ ਜਿਹੜੀ ਡਾਕਟਰਾਂ ਦੀ ਉੱਧਰ ਭੱਜਣ ਜਾਣ ਦਾ ਰੁਝਾਨ ਹੈਗਾ, ਉਹ ਖਤਮ ਹੋ ਜੇ ਅਤੇ ਇੱਥੇ ਵੀ ਡਾਕਟਰ ਜਿਹੜੇ ਮਰੀਜ਼ਾਂ ਦੀ ਚੰਗੀ ਤਰ੍ਹਾਂ ਸੇਵਾ ਕਰਨ ਸਕਣ। ਇਹਨਾਂ ਨੂੰ ਲੱਗੇ ਯਾਰ ਵੀ ਸਾਡੇ ਨਾਲ ਵਿਤਕਰਾ ਨਹੀਂ ਹੋਇਆ, ਘੱਟੋ ਘੱਟ 60 ਸਾਲ ਵਾਸਤੇ ਤਾਂ ਹੈਗੇ ਆ। ਸਾਰੇ ਇੰਪਲਾਈਜ਼ ਵਾਸਤੇ ਇਹਨਾਂ ਨੂੰ 60 ਸਾਲ ਦੀ ਉਮਰ ਰਿਟਾਇਰਮੈਂਟ ਕਰ ਦੇਣੀ ਚਾਹੀਦੀ ਆ ਜਿਹੜਾ। ਅਤੇ ਫਿਰ ਮੇਰੀ ਸਿਹਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਇਹ ਮੰਗ ਹੈਗੀ ਆ ਵੀ ਤੁਸੀਂ ਇਹ 'ਤੇ ਆਪਣੇ ਫੈਸਲੇ 'ਤੇ ਇੱਧਰ ਵੀ ਵਿਚਾਰ ਕਰੋ ਵੀ ਜਿੱਦਾਂ ਉਹਨਾਂ ਦੀ 62 ਤੋਂ 65 ਕੀਤੀ, ਇਹਨਾਂ ਦੀ 58 ਤੋਂ 60 ਸਾਲ ਕਰ ਦਿੱਤੀ ਜਾਵੇ।
ਜੀ ਦੋਸਤੋ, ਇਹ ਸੀ ਪੰਡਿਤ ਰਾਕੇਸ਼ ਸ਼ਰਮਾ ਜੀ, ਜੋ ਕਿ Employees welfare association ਦੇ ਚੇਅਰਮੈਨ ਨੇ। ਸਮੇਂ-ਸਮੇਂ ਸਿਰ ਹਰ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਦੇ ਨੇ ਤੇ ਹਰ ਪੱਖ ਵੀ ਰੱਖਦੇ ਨੇ, ਚਾਹੇ ਡਾਕਟਰਾਂ ਦੀ ਗੱਲ ਕਰ ਲਈਏ, ਇੰਪਲਾਈਜ਼ ਦੀ ਗੱਲ ਕਰ ਲਈਏ। ਤੇ ਸੋ ਜਿਹੜਾ ਇੱਕ ਫੈਸਲਾ ਸਰਕਾਰ ਵੱਲੋਂ ਕੀਤਾ ਗਿਆ, ਉਹਦੀ ਸ਼ਲਾਘਾ ਚਲੋ ਕੀਤੀ ਜਾਂਦੀ ਹੈ, ਪਰ ਘਾਟ ਜਿਹੜੀ ਰਹਿ ਗਈ ਹੈ ਕਿ ਜਿੱਥੇ 58 ਸਾਲ ਤੋਂ 65 ਸਾਲ ਜੇ ਕੀਤੀ ਗਈ ਹੈ, ਪਰ ਵਿਤਕਰਾ ਉਹਨਾਂ ਦਾ ਕਹਿਣਾ ਹੈਗਾ ਜਿਹੜਾ ਕੀਤਾ ਗਿਆ, ਉਹ ਨਾ ਕੀਤਾ ਜਾਵੇ। ਸਾਡੀ ਵੀ ਇਹੀ ਮੰਗ ਹੈ fastway ਦੀ ਕਿ ਸਰਕਾਰ ਅਗਰ ਕੋਈ ਫੈਸਲਾ ਲੈਂਦੀ, ਉਹ ਸਾਰਿਆਂ ਦੇ ਹਿੱਤ ਵਿੱਚ ਇੱਕੋ ਜਿਹਾ ਹੋਣਾ ਚਾਹੀਦਾ। ਕੈਮਰਾਮੈਨ ਨਰੇਸ਼ ਦੇ ਨਾਲ ਸੁਸ਼ੀਲ ਸ਼ਰਮਾ, fastway ਨਿਊਜ਼, ਅੰਮ੍ਰਿਤਸਰ।